ਜਿਹੜਾ ਸਿਮਰਨ ਦਾ ਨਸ਼ਾ ਹੈ ਨਾ, ਬੰਦਗੀ ਦਾ ਨਸ਼ਾ ਹੈ। ਤੁਸੀਂ ਮੈਡੀਕਲ ਨਸ਼ੇ ਕਰ ਲਓ, ਸ਼ਰਾਬਾਂ ਦੇ ਨਸ਼ੇ ਕਰ ਲਓ, ਗੱਡੀਆਂ ਜ਼ਮੀਨਾਂ, ਕੋਈ ਦੁਨੀਆ ਦਾ ਨਸ਼ਾ ਹੈ, ਨਾਮ ਦੇ ਨਸ਼ੇ ਦੀ ਰੀਸ ਨਹੀਂ ਕਰ ਸਕਦਾ। ਇੱਕ ਨਸ਼ਾ ਉਹ ਜਿਹੜਾ 5-7 ਘੰਟਿਆਂ 'ਚ ਉਤਰ ਜਾਏਗਾ, ਜਿਹੜਾ ਬੰਦਾ ਭਜਨ ਕਰਦਾ ਰਹੇਗਾ ਨਾ, ਇਹ ਚੇਤੇ ਰੱਖਿਓ, ਨਾਮ ਦਾ ਨਸ਼ਾ ਗੂੜਾ ਹੀ ਹੁੰਦਾ ਜਾਂਦਾ ਹੈ, ਚੜ੍ਹਦਾ ਹੀ ਜਾਂਦਾ ਹੈ। ਹੁਣ ਤਾਂ ਕਹਿੰਦਾ ਵੀ ਫੀਮ ਮਿਲੇ ਫੇਰ ਸਰੂਰ ਜਾਊ, ਫੇਰ ਫੀਮ ਦੀ ਲੋੜ ਨਹੀਂ, ਫੇਰ ਸ਼ਰਾਬ ਦੀ ਲੋੜ ਨਹੀਂ, ਫੇਰ ਤੂੰ ਠੇਕਾ ਨਹੀਂ ਭਾਲਣਾ, ਫਿਰ ਤੂੰ ਕਹੇਗਾ ਵੀ ਬਹਿ ਜਾਈਏ ਬਸ ਮਹਾਰਾਜ ਦੇ ਚਰਨਾਂ 'ਚ ਜਾ ਕੇ। ਸੰਗਤ ਧਿਆਨ ਨਾਲ ਕਰੋ, ਬਹਿ ਕੇ ਸੁਣੋ ਮਹਾਰਾਜ ਕਹਿੰਦੇ ਕੀ ਨੇ। ਉਹਨਾਂ ਭਗਤਾਂ ਨੂੰ, ਉਹਨਾਂ ਮੁਰੀਦਾਂ ਨੂੰ ਸਿਮਰੀਏ, ਤੇ ਜਿੱਦਣ ਖੇਡ ਬਣ ਗਈ ਨਾ, ਫਿਰ ਤੁਸੀਂ ਆਪ ਹੀ ਕਹਿਣਾ ਬੜੀ ਔਖੀ ਮਿਲੀ ਫਕੀਰੀ, ਹੁਣ ਤਾਂ ਮੇਥੋਂ ਸੁਣਦੇ ਹੋ, ਫੇਰ ਕਹੋਗੇ ਵੀ ਹਾਂ ਹੁਣ ਲੱਗ ਗਈ ਗੱਲ ਟਿਕਾਣੇ। ਫੇਰ ਕਿਰਪਾ ਕਰਦੇ ਨੇ ਮਹਾਰਾਜ। ਸਾਧ ਸੰਗਤ ਜੀ, ਸਾਡੀ ਜ਼ਿੰਦਗੀ 'ਚ ਬਚਨ ਵਸ ਜੇ, ਬਸ ਇੱਕ ਜ਼ਿੰਦਗੀ 'ਚ ਇੱਕ ਗੱਲ ਲੱਗ ਜੇ, ਕਿਨਕਾ ਇੱਕ ਜਿਸ ਜੀਵ ਸਾਵੈ, ਬਸ ਬਹੁਤੀਆਂ ਗੱਲਾਂ ਨਹੀਂ। ਆਏ ਕੀ ਕਰਨਾ? ਤੁਸੀਂ ਵੇਖੋ ਜਿਹੜੇ ਬੰਦੇ ਦੀ 60 ਸਾਲ ਦੀ ਜ਼ਿੰਦਗੀ, ਉਹ ਕੀ ਪਰਮਾਤਮਾ ਕੋਲ ਧਰਮਰਾਜ ਜਦ ਲੇਖਾ ਮੰਗੇ, ਮਹਾਰਾਜ ਕਹਿੰਦੇ ਕਿਆ ਮੁਖ ਲੈ ਕੇ ਜਾਏਗਾ? ਧਰਮਰਾਜਾ ਕਹੇ ਹਾਂ ਵੀ 60 ਸਾਲ ਕੀ ਕਰਕੇ ਆਇਆ ਤੂੰ? 30 ਸਾਲ ਸੌਂ ਕੇ ਗੁਜ਼ਾਰਤੀ, 30 ਸਾਲ ਘੁੰਮ ਫਿਰ ਕੇ ਲੈ ਕੇ ਕੀ ਆਇਆ ਨਾਲ? ਪੱਲੇ ਕੀ ਬੰਨਿਆ? ਮਾਲਕ ਨੇ ਕੀਤਾ ਸਾਡੇ ਤੇ ਵਿਸ਼ਵਾਸ, ਉਹਨੇ ਬਣਾਈ ਇੱਕ ਸ੍ਰਿਸ਼ਟੀ ਬੜੀ ਸੋਹਣੀ, ਵਿੱਚ ਭੇਜਤਾ ਸਾਨੂੰ, ਤਾਂ ਅਸੀਂ ਆ ਕੇ ਕਰਤੀ ਗੰਧਲੀ, ਤੇ ਮਾਲਕ ਸਾਨੂੰ ਬਖਸ਼ੂ, ਭਰੋਸਾ ਕਰੂ ਅੱਗੇ ਤੋਂ ਸਾਡੇ ਤੇ। ਸਾਧ ਸੰਗਤ ਜੀ, ਮਨ ਤੇ ਲਾ ਕੇ ਗਰੀਬ ਨਵਾਜ ਦੇ ਚਰਨਾਂ 'ਚ ਕਿਹਾ ਕਰੋ, ਮਹਾਰਾਜ ਕਿਰਪਾ ਕਰ ਦਿਓ, ਮਿਹਰਾਂ ਕਰ ਦਿਓ, ਸਾਨੂੰ ਬਖਸ਼ ਲੈ। ਇੱਕ ਅੱਖਰ ਸਾਡੇ ਮਨ 'ਚ ਵਸ ਜਾਏ, ਇੱਕ ਅੱਖਰ, ਇੱਕ ਅੱਖਰ, ਇੱਕ ਬੋਲੀ ਨਹੀਂ ਮਾਰਦਾ ਸੀ। ਧਰੂ ਭਗਤ ਕੋਲ ਕੀ ਸੀ? ਨਿੱਕਾ ਜਿਹਾ ਬਾਲਕ ਸੀ ਇੱਕ ਧਰੂ ਭਗਤ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ 'ਚ ਜ਼ਿਕਰ ਆਉਂਦਾ, ਰਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ। ਕਿੰਨੇ ਕੁ ਉਮਰ ਸੀ ਉਹਦੀ? 5 ਸਾਲ ਦੇ ਬੱਚੇ ਨੂੰ ਕੀ ਪਤਾ ਹੁੰਦਾ? ਨਿੱਕੀ ਦੀ ਉਮਰ, ਛੋਟੀ ਉਮਰ, ਆਪਣੇ ਪਿਤਾ ਦੇ ਰਾਜ ਵਿੱਚ ਖੇਡਣ ਹੀ ਗਿਆ ਸੀ ਮਹਿਲਾਂ 'ਚ। ਸਾਧ ਸੰਗਤ ਜੀ, ਖੇਡਦਿਆਂ ਖੇਡਦਿਆਂ ਬਾਲ ਨਾਲ ਖੇਡਦਿਆਂ ਖੇਡਦਿਆਂ ਆਪਣੇ ਪਿਤਾ ਦੇ ਗਿਆ, ਵੇਖਿਆ ਉਹਨੇ ਰਾਜਾ ਬੜੇ ਆਨੰਦ ਵਿੱਚ ਬੈਠਾ, ਪਿਤਾ ਮੇਰਾ ਗੋਦ ਵਿੱਚ ਬਹਿ ਗਿਆ ਜਾ ਕੇ। ਜਦ ਗੋਦੀ 'ਚ ਬੈਠਾ, ਪਿਤਾ ਪਿਆਰ ਦੇਈ ਜਾਂਦਾ ਹੈ, ਲਾਡ ਕਰੀ ਜਾਂਦਾ ਹੈ। ਮਤਰੇਈ ਮਾਂ ਆਈ, ਦੂਜੀ ਮਾਂ ਮਤਰੇਈ ਮਾਂ ਆਈ, ਉਹਦੇ ਤੋਂ ਵੇਖ ਕੇ ਝੱਲਿਆ ਨਾ ਗਿਆ।
ਉਹਨੇ ਫਟਾਫਟ ਭੱਜ ਕੇ ਆਈ, ਬਾਂਹ ਤੋਂ ਫੜਿਆ Dhruv Bhagat ਨੂੰ, ਬਾਂਹ ਤੋਂ ਫੜਿਆ, ਨਾਲੇ ਤਾਂ ਮੂੰਹ ਤੇ ਚਪੇੜਾਂ ਮਾਰੀਆਂ, ਐਡਾ ਹੱਕ ਜਤਾਉਂਦੀ ਰਾਜੇ ਤੇ, ਨਾਲੇ ਮੂੰਹ ਤੇ ਚਪੇੜਾਂ ਮਾਰੀਆਂ ਤੇ ਨਾਲੇ ਆਖਿਆ, ਜੇ ਆਪਣੇ ਪਿਤਾ ਦੀ ਗੋਦ ਵਿੱਚ ਬਹਿਣ ਦਾ ਐਡਾ ਹੀ ਚਾਅ ਸੀ ਨਾ ਤੈਨੂੰ, ਮੇਰੀ ਕੁੱਖੋਂ ਜਨਮ ਲੈਂਦਾ, ਮੇਰੇ ਕੁੱਖ ਤੋਂ ਪੈਦਾ ਹੁੰਦਾ, ਤੈਨੂੰ ਕੋਈ ਅਧਿਕਾਰ ਨਹੀਂ ਪਿਤਾ ਦੀ ਗੋਦ 'ਚ ਬਹਿਣ ਦਾ। ਨਾਲੇ ਮੂੰਹ ਤੇ ਚਪੇੜਾਂ ਮਾਰੀਆਂ, ਨਾਲੇ ਬੋਲੀਆਂ ਮਾਰੀਆਂ, ਤੂੰ ਪਿਤਾ ਦੀ ਗੋਦ 'ਚ ਨਹੀਂ ਬਹਿ ਸਕਦਾ, ਜਾ ਚਲਿਆ ਜਾ, ਮਹਿਲ ਚੋਂ ਦਫਾ ਹੋ ਜਾ, ਬਾਹਰ ਨਿਕਲ ਜਾ। ਮਾੜੇ ਬੋਲ ਬੋਲੇ, ਬੋਲ ਕਬੋਲ ਐਸੇ ਬੋਲੇ। 5 ਸਾਲ ਦੀ ਅਵਸਥਾ Dhruv Bhagat ਦੀ, ਰੋਂਦਾ ਰੋਂਦਾ ਮਹਿਲ ਚੋਂ ਬਾਹਰ ਆ ਗਿਆ। ਨਿੱਕੀ ਜਿਹੀ ਉਮਰ, ਤੁਸੀਂ ਵੇਖੋ ਬੱਚੇ ਤੋਹੀਨ ਮੰਨਦੇ। 5 ਸਾਲ ਦਾ ਬੱਚਾ ਬਸ ਜੀਵਨ ਬਦਲਣਾ ਸੀ ਇੱਕ ਗੱਲ ਨੇ, ਆ ਗਿਆ ਧਾਹਾਂ ਮਾਰਦਾ ਮਾਰਦਾ ਆਪਣੀ ਮਾਂ ਕੋਲ ਪਹੁੰਚ ਗਿਆ। ਆਪਣੀ ਮਾਂ ਨੂੰ ਕਹਿੰਦਾ, ਮਾਤਾ। ਉਹਦੀ ਮਾਂ ਨੇ ਵੇਖਿਆ ਮੇਰਾ ਲਾਲ ਨਿੱਕਾ ਜਿਹਾ, ਮੂੰਹ ਤੇ ਨਿਸ਼ਾਨ ਪਏ ਨੇ, ਕੀ ਹੋਇਆ ਮੇਰੇ ਲਾਲ ਨੂੰ? ਘੁੱਟ ਕੇ ਗਲਵੱਕੜੀ ਪਾਈ, ਨਿੱਕਾ ਜਿਹਾ ਬਾਲਕ ਏ, ਛਾਤੀ ਨਾਲ ਲਾਇਆ। ਉਹ ਕਹਿੰਦੀ, ਮੇਰੇ ਲਾਲ ਨੂੰ ਹੋਇਆ ਕੀ, ਦੱਸ ਕਿਉਂ ਰੋਂਦਾ ਹੈ? ਮਾਤਾ ਮੈਂ ਰੋਣਾ, ਮਾਤਾ ਮੇਰੀਆਂ ਧਾਹਾਂ ਨਿਕਲਦੀਆਂ ਨੇ। ਪੁੱਤਰ ਹੋਇਆ ਕੀ, ਦੱਸ ਤੇ ਸਹੀ ਜਰਾ, ਬੋਲ ਕੀ ਹੋਇਆ ਹੈ? ਆਏ ਬੋਲਦਾ Dhruv Bhagat, ਮਾਂ ਉਹ ਬੁਰੀਆਂ ਹੁੰਦੀਆਂ ਨੇ ਮਤਰੇਈਆਂ ਮਾਵਾਂ, ਗੋਦ ਵਿੱਚੋਂ ਕੱਢ ਦਿੰਦੀਆਂ। ਬੁਰੀਆਂ ਹੁੰਦੀਆਂ ਨੇ ਮਤਰੇਈਆਂ ਮਾਵਾਂ, ਗੋਦ ਵਿੱਚੋਂ ਕੱਢ ਦਿੰਦੀਆਂ।
ਹੁੰਦੀਆਂ ਨੇ ਮਤਰੇਈਆਂ
ਵਾਹ,
ਵਿੱਚੋਂ ਕੱਢ ਦਿੰਦੀਆਂ, ਬੁਰੀਆਂ ਹੁੰਦੀਆਂ ਨੇ ਮਤਰੇਈਆਂ ਮਾਵਾਂ, ਗੋਦ ਵਿੱਚੋਂ ਕੱਢ।
ਬੁਰੀਆਂ ਹੁੰਦੀਆਂ ਨੇ ਮਤਰੇਈਆਂ
ਮਾਵਾਂ, ਗੋਦ ਵਿੱਚੋਂ ਕੱਢ ਦਿੰਦੀਆਂ।
ਵਾਹ ਵਾਹ,
ਬੁਰੀਆਂ ਹੁੰਦੀਆਂ ਨੇ ਮਤਰੇਈਆਂ ਮਾਵਾਂ, ਗੋਦ ਵਿੱਚੋਂ ਕੱਢ ਦਿੰਦੀਆਂ।
ਪਿਆਰੇ ਜੀ ਗੋਦ ਵਿੱਚੋਂ ਕੱਢ ਦਿੰਦੀਆਂ, ਮੇਰੇ ਪਿਆਰੇ ਗੋਦ ਵਿੱਚੋਂ ਕੱਢ ਦਿੰਦੀਆਂ।
ਗੋਦ ਵਿੱਚੋਂ ਕੱਢ ਦਿੰਦੀਆਂ।
ਉਹ ਗੋਦ ਵਿੱਚੋਂ ਕੱਢ
ਪਿਆਰੇ ਜੀ, ਗੋਦ ਵਿੱਚੋਂ ਕੱਢ ਦਿੰਦੀਆਂ। ਮੇਰੇ ਪਿਆਰੇ, ਗੋਦ ਵਿੱਚੋਂ ਕੱਢ ਦਿੰਦੀਆਂ।
ਉਹ ਬੁਰੀਆਂ ਹੁੰਦੀਆਂ ਨੇ ਮਤਰੇਈਆਂ ਮਾਵਾਂ, ਗੋਦ ਵਿੱਚੋਂ ਕੱਢ ਦਿੰਦੀਆਂ। ਬੁਰੀਆਂ ਹੁੰਦੀਆਂ ਨੇ ਮਤਰੇਈਆਂ ਮਾਵਾਂ ਜੀ, ਗੋਦ ਵਿੱਚੋਂ ਕੱਢ ਦਿੰਦੀਆਂ। ਮਾਂ ਮਤਰੇਈ ਮਾਂ ਨੇ ਚਪੇੜਾਂ ਮਾਰੀਆਂ ਮੂੰਹ ਤੇ। ਉਹ ਪੁੱਛਦੀ, ਹੋਇਆ ਕੀ ਤੈਨੂੰ, ਕਿਉਂ ਰੋਣਾ ਹੈ? ਮਾਂ, ਮੈਂ ਖੇਡਦਾ ਖੇਡਦਾ ਪਿਤਾ ਦੀ ਗੋਦ ਵਿੱਚ ਬਹਿ ਗਿਆ ਜਾ ਕੇ। ਮਾਤਾ, ਦੂਜੀ ਮਾਂ ਆਈ, ਨਾਲੇ ਬਾਂਹ ਤੋਂ ਫੜਿਆ, ਨਾਲੇ ਮੂੰਹ ਤੇ ਚਪੇੜਾਂ ਮਾਰੀਆਂ, ਨਾਲੇ ਉਹਨੇ ਆਖਿਆ ਜੇ ਪਿਤਾ ਦੀ ਗੋਦ ਵਿੱਚ ਬਹਿਣ ਦਾ ਐਡਾ ਹੀ ਚਾਅ ਸੀ, ਮੇਰੀ ਕੁੱਖੋਂ ਜਨਮ ਲੈਂਦਾ। ਮੇਰਾ ਲਾਲ ਰੋਈਦਾ ਨਹੀਂ, ਧਰੂ ਦੀ ਮਾਂ ਸਮਝਾਉਂਦੀ। ਮਾਤਾ ਮੈਨੂੰ ਨਹੀਂ ਪਤਾ, ਮੈਨੂੰ ਇੱਕ ਗੱਲ ਦੱਸ। ਪੁੱਛ ਲਾਲ ਜੀ, ਕੀ ਪੁੱਛਣਾ ਹੈ? ਮਾਤਾ ਮੈਨੂੰ ਐ ਦੱਸ, ਤੂੰ ਮੇਰੇ ਪਿਤਾ ਦੀ ਰਾਣੀ ਹੈ ਜਾਂ ਗੋਲੀ ਹੈ? ਇਹ ਪੁੱਛਦਾ ਹੈ। ਹੁਣ ਨਿੱਕਾ ਜਿਹਾ ਬੱਚਾ 5 ਸਾਲ ਦਾ ਗੱਲਾਂ ਕਰਦਾ ਵੱਡੀਆਂ ਵੱਡੀਆਂ। ਮਾਤਾ ਮੈਨੂੰ ਐ ਦੱਸ, ਮੇਰੇ ਪਿਤਾ ਦੀ ਤੂੰ ਰਾਣੀ ਜਾਂ ਗੋਲੀ ਹੈ? ਜੇ ਤੂੰ ਰਾਣੀ ਹੈ, ਉਹਦਾ ਸਤਿਕਾਰ ਜ਼ਿਆਦਾ ਕਰਦਾ, ਉਹ ਵੀ ਤੇਰੇ ਬਰਾਬਰ ਦੀ ਰਾਣੀ, ਜਿੰਨਾ ਉਹਦਾ ਹੱਕ ਓਨਾ ਤੇਰਾ। ਤੇ ਜੇ ਤੂੰ ਗੋਲੀ ਹੈ ਤਾਂ ਮੈਨੂੰ ਚਪੇੜਾਂ ਖਾਣੀਆਂ ਪਈਆਂ, ਮੈਨੂੰ ਮਾਰ ਮਾਰੀ। ਤਾਂ ਜੇ ਰਾਣੀ ਹੈ, ਉਹਨੇ ਕਿਉਂ ਮੇਰੇ ਚਪੇੜਾਂ ਮਾਰੀਆਂ, ਕਿਉਂ ਗੋਦ ਚੋਂ ਕੱਢਿਆ? ਧਰੂ ਦੀ ਮਾਂ ਸੀ ਸਿਆਣੀ, ਭਗਤੀ ਵਾਲੀ, ਬੰਦਗੀ ਵਾਲੀ। ਉਹਨੇ ਗੋਦ ਚ ਬਹਾ ਕੇ ਨਾ ਧਰੂ ਭਗਤ ਨੂੰ ਆਖਿਆ, ਕਹਿੰਦੀ ਪੁੱਤਰ ਹਾਂ ਤਾਂ ਮੈਂ ਤੇਰੇ ਪਿਤਾ ਦੀ ਰਾਣੀ ਹੈ, ਉਹ ਵੀ ਰਾਣੀ, ਮੈਂ ਵੀ ਰਾਣੀ ਆ। ਜਿੱਦਣ ਤੇਰਾ ਪਿਤਾ ਮੈਨੂੰ ਵਿਆਹ ਕੇ ਲਿਆਇਆ ਸੀ, ਜਿੰਨਾ ਉਹ ਰਾਣੀ ਦਾ ਹੱਕ ਓਨਾ ਹੀ ਮੇਰਾ ਹੱਕ ਹੈ, ਜਿੰਨਾ ਉਹਦਾ ਸਤਿਕਾਰ ਕਰਦਾ ਓਨਾ ਹੀ ਮੇਰਾ ਸਤਿਕਾਰ ਕਰਦਾ ਸੀ। ਮਾਤਾ ਫਿਰ ਹੁਣ ਕਿਉਂ ਘਟ ਗਿਆ? ਪੁੱਤਰਾ ਹੈ ਤੇ ਮਹਾਰਾਣੀ, ਪਰ ਪਿਛਲੇ ਜਨਮ 'ਚ ਕੋਈ ਭਗਤੀ ਕਰਦਿਆਂ ਕਰਦਿਆਂ ਵਿਘਨ ਪੈ ਗਿਆ ਹੋਏਗਾ ਭਗਤੀ 'ਚ, ਜਿੰਦੇ ਕਰਕੇ ਰਾਜਾ ਉਹਦਾ ਜ਼ਿਆਦਾ ਸਤਿਕਾਰ ਕਰਦਾ, ਮੇਰਾ ਕਰਦਾ ਹੀ ਹੈ।
ਉਹਨੂੰ ਜ਼ਿਆਦਾ ਮੰਨਦਾ, ਉਹਦੀ ਭਗਤੀ ਵੱਧ ਹੋਣੀ, ਕਰਮ ਵੱਧ ਹੋਣੇ ਬੰਦੇ ਕੀਤੇ। ਅੱਛਾ ਮਾਂ, ਧਰੂ ਭਗਤ ਆਪਣੀ ਮਾਂ ਨੂੰ ਗੋਦ 'ਚ ਬਹਿ ਕੇ ਪੁੱਛਦਾ ਕਿ ਨਾ ਮਾਂ, ਇਹ ਭਗਤੀ ਕੀ ਹੁੰਦੀ? ਬਾਲਕ ਸੀ। ਮਾਤਾ, ਭਗਤੀ ਕੀ ਹੁੰਦੀ? ਜੇ ਕਰੀਏ ਕੀ ਹੁੰਦਾ ਹੈ? ਪੁੱਤਰਾ, ਜੇ ਰੱਬ ਦੀ ਇਬਾਦਤ ਕਰੀਏ, ਭਗਤੀ ਕਰੀਏ, ਸਿਮਰਨ ਕਰੀਏ, ਫਿਰ ਦੁਨੀਆ 'ਚ ਜਾਣਿਆ ਜਾਂਦਾ ਹੈ, ਕਦਰ ਪੈਂਦੀ ਦੁਨੀਆ 'ਚ। ਜਿਹੜਾ ਮਾਲਕ ਨੂੰ ਪਿਆਰ ਕਰਦਾ ਉਹ ਸਾਰੀ ਦੁਨੀਆ ਨੂੰ ਪਿਆਰ ਕਰਨ ਲਾ ਦਿੰਦਾ ਹੈ, ਸਾਰੀ ਦੁਨੀਆ ਉਹਨੂੰ ਪਿਆਰ ਕਰਦੀ, ਦੁਨੀਆ ਸਤਿਕਾਰ ਦਿੰਦੀ, ਮਾਣ ਦਿੰਦੀ। ਕਿ ਨਾ ਮਾਤਾ, ਸੱਚੀ ਗੱਲ ਹੈ, ਜੇ ਭਗਤੀ ਕਰੀਏ ਤੇ ਸਤਿਕਾਰ ਮਿਲਦਾ ਹੈ? ਕਹਿੰਦੇ ਬੜਾ ਸਤਿਕਾਰ ਮਿਲਦਾ। ਕੱਲਾ ਸਤਿਕਾਰ ਹੀ ਨਹੀਂ, ਤਿੰਨਾਂ ਲੋਕਾਂ 'ਚ ਜਾਣਿਆ ਜਾਂਦਾ ਹੈ। ਇੰਨੀ ਗੱਲ ਕਹਿਣ ਦੀ ਦੇਰ ਸੀ, ਸਤਿਕਾਰ ਮਿਲਦਾ ਹੈ। ਮਾਤਾ, ਮੈਂ ਤਾਂ ਜੋ ਮਰਜ਼ੀ ਹੋ ਜੇ ਆਪਣੀ ਮਾਂ ਨੂੰ ਸਤਿਕਾਰ ਦਿਵਾਉਣਾ ਹੈ, ਬਸ ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਦਿਲ ਤੇ ਲੱਗੀ ਗੱਲ, ਮੈਂ ਤਾਂ ਸਤਿਕਾਰ ਦਿਵਾਉਣਾ ਹੈ, ਜੋ ਮਰਜ਼ੀ ਹੋ ਜੇ। ਮਾਂ ਮੈਨੂੰ ਰੋਕੀ ਨਾ, ਇਹ ਕਹਿੰਦਾ ਮੈਨੂੰ ਰੋਕੀ ਨਾ, ਮੈਂ ਭਜਨ ਕਰਨਾ ਹੈ, ਬੰਦਗੀ ਕਰਨੀ, ਜੰਗਲਾਂ 'ਚ ਜਾਣਾ ਹੈ। ਇੰਨੀ ਗੱਲ ਸੁਣਨ ਦੀ ਦੇਰ ਸੀ, ਮਾਂ ਦੀਆਂ ਤਾਹਾਂ ਨਿਕਲ ਗਈਆਂ। ਪੁੱਤਰ, ਤੇਰੀ ਖਿਡੌਣਿਆਂ ਨਾਲ ਖੇਡਣ ਦੀ ਉਮਰ, ਤੂੰ ਜੰਗਲ 'ਚ ਭਗਤੀ ਕਰਨ ਜਾਏਗਾ? ਕਿ ਨਾ ਨਾ ਮਾਤਾ, ਮੈਂ ਤਾਂ ਸਤਿਕਾਰ ਦਿਵਾਉਣਾ ਹੈ, ਇੱਜ਼ਤ ਕਰਾਉਣੀ ਹੈ। ਜਿੰਨਾ ਰਾਜ ਦੂਜੀ ਰਾਣੀ ਦਾ ਹੱਕ ਓਨਾ ਹੀ ਸਾਡਾ, ਪਰ ਸਾਨੂੰ ਮਹਿਲ 'ਚ ਵੀ ਨਹੀਂ ਬੈਠਣਾ ਮਿਲਦਾ। ਨਾ ਮਾਤਾ, ਧਰੂ ਭਗਤ ਦੀ ਮਾਂ ਨੇ ਆਗਿਆ ਨਹੀਂ ਸੀ ਦਿੱਤੀ, ਪੁੱਤਰਾ ਤੂੰ ਨਹੀਂ ਜੰਗਲਾਂ 'ਚ ਜਾਣਾ, ਤੈਨੂੰ ਕਿੱਥੋਂ ਲੱਗਣ ਲੱਗੀ, ਨਿੱਕਾ ਜਿਹਾ ਹੈ ਤੂੰ। ਪਰ ਜਦੋਂ ਵਰਾਗ ਲੱਗ ਜੇ ਨਾ, ਫੇਰ ਨਹੀਂ ਇਹ ਸਭ ਕੁਝ ਵੇਖਦਾ। ਸਾਧ ਸੰਗਤ ਜੀ, ਧਰੂ ਭਗਤ ਮਾਂ ਮੈਨੂੰ ਜਾਲਣ ਦੇ ਮਾਂ ਨਹੀਂ ਸੀ ਆਗਿਆ ਦਿੰਦੀ, ਜੰਗਲਾਂ 'ਚ ਜਾ ਕੇ ਛੋਟਾ ਜਿਹਾ ਬਾਲਕ ਮੇਰਾ ਭਗਤੀ ਕਰੇ, ਮਾਂ ਕਿੱਥੇ ਆਗਿਆ ਦਿੰਦੀ ਸੀ? ਪਰ ਇੱਕ ਦਿਨ ਫਿਰ ਇੰਨਾ ਵਰਾਗ ਜਾਗਿਆ, ਮੇਰੀ ਮਾਂ ਦੀ ਬੇਕਦਰੀ ਮੇਰੇ ਤੋਂ ਝੱਲ ਨਹੀਂ ਹੋਣੀ। ਰਾਤ ਦਾ ਵੇਲਾ ਹੈ, ਅੱਧੀ ਰਾਤ ਨੂੰ, 5 ਸਾਲ ਦੀ ਉਮਰ, ਅੱਧੀ ਰਾਤ ਦਾ ਵੇਲਾ ਹੈ, ਹੱਥ ਜੋੜੇ ਆਪਣੀ ਮਾਂ ਨੂੰ ਬਿਨਾਂ ਦੱਸੇ, ਹੱਥ ਜੋੜ ਕੇ ਕਹਿੰਦਾ, ਮਾਂ ਮੈਨੂੰ ਮਾਫ ਕਰੀ, ਤੈਨੂੰ ਬਿਨਾਂ ਦੱਸੇ ਚੱਲਿਆ। ਇਹ ਕਹਿੰਦਾ ਮੈਨੂੰ ਮਾਫ ਕਰੀ, ਤੈਨੂੰ ਬਿਨਾਂ ਦੱਸਣ ਤੋਂ ਤੁਰ ਚੱਲਿਆ, ਪਰ ਮੈਂ ਇੰਨੀ ਭਗਤੀ ਕਰਾਂਗਾ, ਇੰਨਾ ਸਿਮਰਨ, ਇੰਨੀ ਬੰਦਗੀ ਕਰਾਂਗਾ, ਜਦੋਂ ਤੱਕ ਧਰਤੀ ਚੰਨ ਆਕਾਸ਼ ਤਾਰੇ ਰਹਿਣਗੇ, ਉਹਨਾਂ ਤੱਕ ਤੈਨੂੰ ਦੁਨੀਆ ਯਾਦ ਕਰਕੇ ਧੰਨ ਧੰਨ ਕਿਹਾ ਕਰੇਗੀ। ਬੋਲੋ ਸ਼੍ਰੀ
ਵਾਹਿਗੁਰੂ।
ਇਹ ਹੁੰਦੀ ਲੱਗ ਗਈ ਦਿਲ।
ਤੁਰ ਪਿਆ। ਅੱਜ ਹੋ ਕੇ ਵੈਰਾਗੀ ਤੁਰ ਚੱਲਿਆ। ਵੈਰਾਗ ਲੱਗਦਾ ਹੈ ਜੀ। ਕਈ ਇੱਥੇ 70-70 ਸਾਲ ਦੇ ਨੇ, ਨਹੀਂ ਲੱਗਦਾ ਵੈਰਾਗ। ਕਈ ਇੱਥੇ ਛੋਟੇ ਛੋਟੇ ਬੱਚੇ, ਉਹ ਕਹਿਣਗੇ ਸਾਨੂੰ ਤੇ ਗੁਰਦੁਆਰੇ ਲੈ ਕੇ ਚੱਲੋ, ਅਸੀਂ ਤਾਂ ਗੁਰਦੁਆਰੇ ਜਾਣਾ। ਇਹ ਤੇ ਮਾਲਕ ਜਿਹਦੇ ਤੇ ਕਿਰਪਾ ਕਰਦੇ ਬਸ। ਅੱਜ ਹੋ ਕੇ ਵੈਰਾਗੀ ਤੁਰ ਚੱਲਿਆ ਜੋਗ ਕਮਾਉਣ ਵਾਸਤੇ। ਅੱਜ ਹੋ ਕੇ ਵੈਰਾਗੀ ਤੁਰ ਚੱਲਿਆ ਜੋਗ ਕਮਾਉਣ ਵਾਸਤੇ। ਜੀ ਜੋਗ ਕਮਾਉਣ ਵਾਸਤੇ ਅੱਜ ਹੋ ਕੇ
ਵੈਰਾਗੀ ਤੁਰ ਚੱਲਿਆ ਜੋਗ ਕਮਾਉਣ ਵਾਸਤੇ।
ਵਾਹ ਵਾਹ
ਅੱਜ ਹੋ ਕੇ ਵੈਰਾਗੀ ਤੁਰ ਚੱਲਿਆ ਜੋਗ ਕਮਾਉਣ ਵਾਸਤੇ।
ਪਿਆਰੇ ਜੀ ਜੋਗ ਕਮਾਉਣ ਵਾਸਤੇ, ਮੇਰੇ ਪਿਆਰੇ ਜੋਗ ਕਮਾਉਣ ਵਾਸਤੇ। ਜੋਗ ਹੋ ਅੱਜ ਹੋ ਕੇ ਵੈਰਾਗੀ ਉੱਠ ਚੱਲਿਆ
ਜੋਗ ਕਮਾਉਣ ਵਾਸਤੇ।
ਜੀ ਅੱਜ ਹੋ ਕੇ ਵੈਰਾਗੀ ਤੁਰ ਚੱਲਿਆ। ਐਸਾ ਵੈਰਾਗ ਲੱਗ ਗਿਆ ਧਰੂ ਭਗਤ ਨੂੰ, ਵੈਰਾਗੀ ਹੋ ਗਿਆ, ਤੁਰ ਪਿਆ ਬਸ। ਰਾਤ ਨੂੰ, ਅੱਧੀ ਰਾਤ ਨੂੰ ਤੁਰਿਆ ਜਾਂਦਾ ਹੈ। ਕਹਿੰਦੇ ਜਦੋਂ ਆਪਣੇ ਘਰ ਚੋਂ ਨਿਕਲਿਆ, ਜੰਗਲ ਵੱਲ ਤੁਰਿਆ ਜਾਂਦਾ ਹੈ, ਤਾਂ ਜਾਂਦੇ ਜਾਂਦੇ ਨੂੰ ਨਾਰਦ ਜੀ ਮਿਲ ਗਏ। ਜਾਂਦੇ ਜਾਂਦੇ ਨੂੰ ਨਾਰਦ ਜੀ ਮਿਲੇ। ਸਾਧ ਸੰਗਤ, ਨਾਰਦ ਜੀ ਵੇਖਦੇ ਨੇ ਵੀ ਨਿੱਕਾ ਜਿਹਾ ਬਾਲਕ। ਨਾਰਦ ਜੀ ਪੁੱਛਦੇ ਨੇ, ਕਹਿੰਦੇ ਕਾਕਾ ਤੂੰ ਕਿੱਥੇ ਤੁਰਿਆ ਜਾਂਦਾ? ਅੱਧੀ ਰਾਤ ਦਾ ਵੇਲਾ, ਹਨੇਰੀ ਰਾਤ, ਜੰਗਲ ਦਾ ਸਮਾਂ ਤਾਂ ਵੇਖ, ਜੰਗਲ 'ਚ ਤੁਰਿਆ ਫਿਰਦਾ, ਕਿੱਥੇ ਚੱਲਿਆ? ਧਰੂ ਭਗਤ ਹੱਥ ਜੋੜ ਕੇ ਕਹਿੰਦਾ, ਨਾਰਦ ਜੀ ਮੈਂ ਭਗਤੀ ਕਰਨੀ, ਮੈਂ ਬੰਦਗੀ ਕਰਨੀ।
ਨਾਰਦ ਜੀ ਹੈਰਾਨ ਰਹਿ ਗਏ, ਨਿੱਕਾ ਜਿਹਾ ਬਾਲਕ ਭਗਤੀ ਦੀਆਂ ਗੱਲਾਂ ਕਰਦਾ, ਤੂੰ ਕਿਉਂ ਭਗਤੀ ਕਰਨੀ? ਉਹ ਕਾਕਾ, ਤੈਨੂੰ ਇੰਨੀ ਉਮਰ 'ਚ ਕਿੱਥੋਂ ਵੈਰਾਗ ਲੱਗ ਗਿਆ? ਛੋਟੀ ਜਿਹੀ ਉਮਰ ਤੇਰੀ, ਤੇਰੀ ਉਮਰ ਤਾਂ ਪੜ੍ਹਨ ਦੀ, ਖਿਡੌਣਿਆਂ ਨਾਲ ਖੇਡਣ ਦੀ, ਤੇਰੀ ਜੰਗਲਾਂ 'ਚ ਭਗਤੀ ਕਰਨ ਦੀ ਉਮਰ ਥੋੜਾ। ਕਹਿੰਦਾ ਨਾ, ਮੈਂ ਤਾਂ ਭਗਤੀ ਕਰਨੀ, ਮੈਂ ਤਾਂ ਬੰਦਗੀ ਕਰਨੀ। ਕਿਉਂ ਕਰਨੀ ਬੰਦਗੀ, ਕਿਉਂ ਕਰਨਾ ਸਿਮਰਨ? ਬਾਬਾ ਮੈਂ ਐਵੇਂ ਨਹੀਂ ਘਰ ਬਾਰ ਛੱਡ ਕੇ ਆਇਆ। ਕੀ ਹੋਇਆ ਦੱਸ ਫਿਰ, ਕੀ ਗੱਲ ਏ? ਨਾਰਦ ਜੀ ਪੁੱਛਦੇ ਨੇ, ਕਹਿੰਦਾ ਮੈਂ ਆਪਣੀ ਮਾਂ ਦੇ ਵਿਹੜੇ 'ਚ ਗਿਆ ਸੀ, ਆਪਣੇ ਪਿਤਾ ਦੀ ਗੋਦ 'ਚ ਬੈਠਾ ਸੀ, ਮਤਰੇਈ ਮਾਂ ਤੋਂ ਵੇਖ ਕੇ ਝੱਲਿਆ ਨਾ ਗਿਆ, ਨਾਲੇ ਤਾਂ ਮੂੰਹ ਤੇ ਚਪੇੜਾਂ ਮਾਰੀਆਂ, ਨਾਲੇ ਬਾਂਹ ਫੜ ਕੇ ਬਾਹਰ ਕੱਢਤਾ ਮਹਿਲਾਂ 'ਚੋਂ। ਉਹਨੇ ਬੋਲੀਆਂ ਮਾਰੀਆਂ, ਜੇ ਪਿਤਾ ਦੀ ਗੋਦ 'ਚ ਬਹਿਣ ਦਾ ਐਡਾ ਚਾਅ ਸੀ, ਮੇਰੇ ਕੁੱਖੋਂ ਜਨਮ ਲੈਂਦਾ। ਮੇਰੀ ਮਾਂ ਦਾ ਰਾਜਾ ਸਤਿਕਾਰ ਘੱਟ ਕਰਦਾ ਹੈ, ਮੈਂ ਤਾਂ ਆਪਣੀ ਮਾਂ ਨੂੰ ਇੱਜ਼ਤ ਦਿਵਾਉਣੀ, ਬਸ ਸਤਿਕਾਰ ਦਿਵਾਉਣਾ ਹੈ, ਆਹੀ ਤਾਂ ਆਪਣਾ ਹਿੱਸਾ ਲੈਣਾ ਹੈ। ਸਾਧ ਸੰਗਤ, ਨਾਰਦ ਕਹਿੰਦਾ ਤੇਰੀ ਖਿਡੌਣਿਆਂ ਨਾਲ ਖੇਡਣ ਦੀ ਉਮਰ, ਕਿੱਥੋਂ ਵੈਰਾਗ ਲੱਗ ਗਿਆ? ਬਾਬਾ ਜੀ ਮੈਂ ਐਵੇਂ ਨਹੀਂ ਆਇਆ। ਨਾਰਦ ਪੁੱਛਦਾ ਹੈ, ਮੈਂ ਐਵੇਂ ਥੋੜਾ ਆਇਆ ਘਰ ਤੋਂ, ਕੀ ਹੋਇਆ ਕੀ, ਦੱਸ ਸਾਰੀ ਗੱਲ। ਰੋ ਰੋ ਕੇ ਧਰੂ ਭਗਤ ਦੱਸਦਾ ਹੈ। ਨਾਰਦ ਜੀ ਪੁੱਛਦੇ ਨੇ, ਨਿਆਣੀ ਉਮਰੇ ਵੈਰਾਗ ਕਿੱਥੋਂ ਲੱਗਿਆ? ਨਿਆਣੀ ਉਮਰੇ ਵੈਰਾਗ ਕਿੱਥੋਂ ਲੱਗਿਆ? ਪੁੱਛਦੇ ਨੇ ਨਾਰਦ ਜੀ ਕਾਕਾ ਕਾਕਾ, ਪੁੱਛਦੇ ਨੇ ਨਾਰਦ ਜੀ ਨਿਆਣੀ ਉਮਰੇ,
ਨਿਆਣੀ ਉਮਰੇ ਵੈਰਾਗ ਕਿੱਥੋਂ ਲੱਗਿਆ, ਨਿਆਣੀ ਉਮਰੇ ਵੈਰਾਗ ਕਿੱਥੋਂ ਲੱਗਿਆ, ਪੁੱਛਦੇ ਨੇ ਨਾਰਦ ਜੀ ਕਾਕਾ ਕਾਕਾ, ਪੁੱਛਦੇ ਨੇ ਨਾਰਦ ਜੀ ਨਿਆਣੀ ਉਮਰੇ।
ਹੋ
ਨਿਆਣੀ ਉਮਰੇ ਵੈਰਾਗ ਕਿੱਥੋਂ ਲੱਗਿਆ?
ਨਿਆਣੀ ਉਮਰੇ ਉਮਰੇ ਬੈਰਾਗ ਕਿੱਥੋਂ ਲੱਗਿਆ?
ਆ
ਪੁੱਛਦੇ ਨੇ ਨਾਰਦ ਜੀ ਕਾਕਾ ਕਾਕਾ, ਪੁੱਛਦੇ ਨੇ ਨਾਰਦ ਜੀ ਨਿਆਣੀ ਉਮਰੇ।
ਇੰਨੀ ਨਿੱਕੀ ਜਿਹੀ ਉਮਰ 'ਚ ਵੈਰਾਗ ਕਿੱਥੋਂ ਲੱਗ ਗਿਆ? ਰੋਂਦਾ ਰੋਂਦਾ ਕਹਿੰਦਾ ਫਿਰ, ਮੈਨੂੰ ਮਾਂ ਮਤਰੇਈ ਨੇ ਮਾਰਿਆ, ਮੈਨੂੰ ਮਾਂ ਨੇ, ਮਾਂ ਮਤਰੇਈ ਨੇ ਮਾਰਿਆ, ਮੈਨੂੰ ਮਾਂ ਨੇ।
ਆਮ ਤੇਰੇ ਨੇ ਮਾਰਿਆ ਮੈਨੂੰ ਮਾਨੇ,
ਮੈਨੂੰ ਮਾਂ ਮਤਰੇਈ ਨੇ ਮਾਰਿਆ, ਮੈਂ ਘਰ ਬਾਰ ਛੱਡ ਆਇਆ। ਬਾਬਾ ਬਾਬਾ ਮੈਂ ਘਰ ਬਾਰ ਛੱਡ ਆਇਆ, ਮੈਨੂੰ ਮਾਂ ਨੇ,
ਮੈਨੂੰ ਮਾਂ ਮਤਰੇਈ ਨੇ ਮਾਰਿਆ,
ਮੈਨੂੰ ਮਾਂ ਮਤਰੇਈ ਨੇ ਮਾਰਿਆ, ਮੈਂ ਘਰ ਬਾਰ ਛੱਡ ਆਇਆ। ਮੇਰੇ ਮਤਰੇਈ ਮਾਂ ਨੇ ਚਪੇੜਾਂ ਮਾਰੀਆਂ, ਐਵੇਂ ਥੋੜਾ ਘਰ ਛੱਡ ਕੇ ਆਇਆ। ਅੱਛਾ ਲੈ ਤੂੰ ਭਗਤੀ ਕਰਨ ਨਾ ਜਾਈਂ, ਇੱਥੇ ਹੀ ਰੁਕ ਜਾ, ਮੈਨੂੰ ਹੁਣੇ ਤੇਰੇ ਪਿਤਾ ਨੂੰ ਮਿਲ ਆਉਣ ਦੇ। ਸਾਧ ਸੰਗਤ ਜੀ, ਉਸ ਵੇਲੇ ਨਾਰਦ ਮੁਨੀ ਗਿਆ ਧਰੂ ਭਗਤ ਦੇ ਪਿਤਾ ਕੋਲ, ਰਾਜੇ ਕੋਲ। ਰਾਜਨਾ, ਤੇਰੀ ਦੁਨੀਆ ਤੇ ਤੋਹੀਨ ਹੋਏਗੀ। ਉਹ ਨਿੱਕਾ ਜਿਹਾ ਤੇਰਾ ਬਾਲਕ, ਖਿਡੌਣਿਆਂ ਨਾਲ ਖੇਡਣ ਦੀ ਉਮਰ, ਰਾਣੀ ਦੇ ਵੱਸ 'ਚ ਹੋ ਕੇ ਤੂੰ ਆਪਣਾ ਪੁੱਤਰ ਨਹੀਂ ਮਨਾ ਸਕਦਾ। ਰਾਜਾ ਕਹਿੰਦਾ ਕੀ ਹੋਇਆ ਨਾਰਦ ਜੀ, ਐਡੀਆਂ ਭਾਰੀਆਂ ਗੱਲਾਂ ਬੋਲਦੇ, ਹੋਇਆ ਕੀ ਤੈਨੂੰ ਨਹੀਂ ਪਤਾ? ਨਿੱਕਾ ਜਿਹਾ ਤੇਰਾ ਬਾਲਕ ਜੰਗਲਾਂ 'ਚ ਭਗਤੀ ਕਰਨ ਤੁਰਿਆ, ਜਾ ਚਲਿਆ ਜਾ, ਆਪਣੇ ਪੁੱਤਰ ਨੂੰ ਸਮਝਾ ਜਾ ਕੇ। ਸੁਣਿਆ, ਰਾਜਾ ਕਹਿੰਦਾ ਮੇਰਾ ਪੁੱਤਰ 5 ਸਾਲ ਦਾ ਜੰਗਲਾਂ 'ਚ ਭਗਤੀ ਕਰਨ, ਚਪੇੜਾਂ ਮਾਰੀਆਂ ਹੋਣੀਆਂ ਤੇਰੀ ਰਾਣੀ ਨੇ। ਸਾਰੀ ਗੱਲ ਦੱਸੀ। ਪਤਾ ਕੀ ਕਹਿੰਦਾ ਰਾਜਾ? ਨਾਰਦ ਜੀ ਜਿਵੇਂ ਮਰਜ਼ੀ ਕਰੋ, ਜੇ ਸਤਕਾਰ ਦੀ, ਜੇ ਹਿੱਸੇ ਦੀ, ਵਡਿਆਈ ਦੀ ਗੱਲ ਏ, ਮੈਂ ਅੱਜ ਹੀ ਉਹਨੂੰ ਅੱਧਾ ਰਾਜ ਭਾਗ ਦੇਣਾ, ਉਹਨੂੰ ਕਹ ਵਾਪਸ ਮੁੜ ਜਾ। ਜਾਓ ਕਹੋ ਜਾ ਕੇ ਧਰੂ ਨੂੰ। ਇੰਨੀ ਸੋਝੀ ਨਿੱਕੀ ਜਿਹੀ ਉਮਰ ਚ। ਨਾਰਦ ਚਲਿਆ ਗਿਆ। ਧਰੂ ਭਗਤ, ਧਰੂ ਜੀ ਤੁਹਾਡੀ ਮਾਤਾ ਨੂੰ ਸਤਕਾਰ ਚਾਹੀਦਾ ਨਾ, ਤੁਹਾਨੂੰ ਇੱਜ਼ਤ ਚਾਹੀਦੀ, ਜਿੰਨਾ ਦੂਜੀ ਦਾ ਸਤਕਾਰ ਤੁਹਾਨੂੰ ਚਾਹੀਦਾ ਹੈ। ਭਗਤੀ ਇਸੇ ਕਰਕੇ ਕਰਨੀ। ਕਹਿੰਦੇ ਹਾਂ ਮੈਂ ਤੇਰੇ ਪਿਤਾ ਕੋਲ ਗਿਆ ਸੀ, ਤੇਰੇ ਪਿਤਾ ਦਾ ਆਇਆ ਹੁਕਮ, ਉਹ ਕਹਿੰਦਾ ਹੈ ਅੱਜ ਹੀ ਅੱਧਾ ਰਾਜ ਦੇਣਾ, ਅੱਧੇ ਰਾਜ ਦਾ ਮਾਲਕ ਅੱਜ ਹੀ ਬਣਾਉਣਾ, ਆ ਜਾ ਛੇਤੀ ਰਾਜ ਭਾਗ ਸਾਂਭ ਲੈ। ਗਿਆਨ ਹੋ ਗਿਆ ਸੀ ਉਹਨੂੰ ਛੋਟੀ ਉਮਰ 'ਚ। ਪਤਾ ਕੀ ਕਹਿੰਦਾ ਨਾਰਦ ਜੀ, ਹਾਲੇ ਤਾਂ ਮੈਂ ਭਗਤੀ ਕਰੀ ਵੀ ਨਹੀਂ, ਹਾਏ ਤਾਂ ਸਿਮਰਨ ਕਰਿਆ ਵੀ ਨਹੀਂ, ਤੁਰਿਆ ਹੀ ਆ ਜੇ। ਕਹਿੰਦਾ ਮੈਂ ਭਗਤੀ ਕੀਤੀ ਨਹੀਂ, ਭਜਨ ਕਰਨ ਵੱਲ ਤੁਰਿਆ ਹੀ ਆ, ਅੱਧਾ ਰਾਜ ਮੇਰਾ ਪਿਤਾ ਮੈਨੂੰ ਦੇਣ ਵਾਸਤੇ ਤਿਆਰ ਹੋ ਗਿਆ, ਜੇ ਕਿਤੇ ਮੈਂ ਭਗਤੀ ਕਰ ਲਈ ਫੇਰ ਕੀ ਬਣੂ? ਹਜੇ ਤੇ ਸਿਮਰਨ ਕਰਿਆ ਹੀ ਨਹੀਂ, ਸ਼ੁਰੂ ਹੀ ਨਹੀਂ ਕੀਤੀ ਬੰਦਗੀ, ਜੇ ਸਿਮਰਨ ਕਰ ਲੈਣਾ ਫੇਰ ਕੀ ਬਣੂ?
ਕਹਿੰਦਾ ਹੁਣ ਮੈਂ ਇਹ ਵੀ ਰਾਜ ਨਹੀਂ ਲੈਣਾ। ਵੇਖੋ, ਮੈਂ ਨਹੀਂ ਰਾਜ ਲੈਣਾ, ਅੱਧਾ ਰਾਜ ਨਾ ਮੈਂ ਪੂਰਾ ਲਵਾਂ ਨਾ ਮੈਂ ਅੱਧਾ ਲਵਾਂ। ਐਡੀ ਨਾਮ ਚ ਬਰਕਤ, ਬੰਦਗੀ ਚ, ਅਜੇ ਤਾਂ ਤੁਰਿਆ ਹੀ ਆ, ਉਹ ਮਾਲਕ ਐਡਾ ਦਿਆਲ। ਇਹਦਾ ਮਤਲਬ ਭਗਤੀ ਕਰਕੇ ਜੋ ਮੰਗੀਏ ਮਿਲਦਾ। ਮਾਂ ਤਾਂ ਕਹਿੰਦੀ ਸੀ ਵੀ ਜੋ ਮੰਗੀਏ ਮਿਲ ਜਾਂਦਾ। ਮੈਂ ਨਹੀਂ ਜੀ ਰਾਜ ਲੈਣਾ ਇੱਥੇ ਦੁਨੀਆ ਤੇ ਮਾਤ ਲੋਕ ਦੀ ਧਰਤੀ, ਮੈਂ ਰਾਜ ਨਹੀਂ ਲੈਣਾ। ਨਾਰਦ ਜੀ ਕਹਿੰਦੇ ਹੋਰ ਕੀ ਲੈਣਾ ਤੂੰ ਦੱਸ, ਕੀ ਲਏਗਾ? Dhruv Bhagat ਬੋਲਦਾ ਹੈ, ਆ ਦੁਨੀਆ ਤੇ ਜਿਹੜਾ ਰਾਜ ਹੋ ਸਕਦਾ ਮੈਂ 5 ਸਾਲ 10 ਸਾਲ 50 ਸਾਲ ਜੀਵਾਂ ਚਲਿਆ ਜਾਏ, ਹੁਣ ਇਹ ਰਾਜ ਨਹੀਂ ਲੈਣਾ। ਕਿਹੜਾ ਰਾਜ ਚਾਹੀਦਾ ਹੈ? ਇੱਕੋ ਗੱਲ ਬੋਲਦਾ ਹੈ, ਉਹ ਝੂਠੇ ਰਾਜ ਦੀ ਲੋੜ ਨਾ ਕੋਈ, ਇਹ ਤਾਂ ਝੂਠਾ ਰਾਜ ਏ, ਮੈਂ ਰਾਜ ਲੈਣਾ ਸੱਚ ਖੰਡ ਦਾ। ਉਹ ਝੂਠੇ ਰਾਜ ਦੀ ਲੋੜ ਨਾ, ਝੂਠੇ ਰਾਜ ਦੀ
ਲੋੜ ਨਾ ਕੋਈ, ਰਾਜ ਲੈਣਾ ਸੱਚ ਖੰਡ ਦਾ। ਝੂਠੇ ਰਾਜ ਦੀ ਲੋੜ ਨਾ ਕੋਈ, ਰਾਜ ਲੈਣਾ ਸੱਚ ਖੰਡ ਦਾ।
ਪਿਆਰੇ ਜੀ ਰਾਜ ਲੈਣਾ ਸੱਚ ਖੰਡ ਦਾ।
ਓ ਪਿਆਰੇ ਜੀ
ਝੂਠੇ ਰਾਜ ਦੀ ਲੋੜ ਨਾ ਕੋਈ,
ਰਾਜ ਲੈਣਾ ਸੱਚ ਖੰਡ ਦਾ।
ਓ ਝੂਠੇ ਰਾਜ ਦੀ ਲੋੜ ਨਾ ਕੋਈ, ਮੈਨੂੰ ਝੂਠੇ ਰਾਜ ਦੀ ਲੋੜ ਨਹੀਂ, ਜੇ ਮੈਂ ਰਾਜ ਲੈਣਾ ਤਾਂ ਸੱਚਖੰਡ ਦਾ, ਮੈਂ ਨਹੀਂ ਲੈਣਾ ਹੁਣੇ ਰਾਜ। ਚਲਿਆ ਗਿਆ ਭਗਤੀ ਕਰਨ। ਨਾਰਦ ਜੀ ਮੈਨੂੰ ਕੋਈ ਜੁਗਤੀ ਦੱਸ ਦਿਓ, ਮੈਂ ਪਿੱਛੇ ਮੁੜਨ ਵਾਲਾ ਨਹੀਂ। ਸੁਣਿਓ, ਸਮਾਪਤੀ ਵੱਲ ਵਧੀਏ ਸਾਧ ਸੰਗਤ ਜੀ। ਕਹਿੰਦੇ Dhruv Bhagat ਨੇ ਤਪੱਸਿਆ ਕੀਤੀ, ਬੰਦਗੀ ਕੀਤੀ, ਭਜਨ ਕੀਤਾ, ਕੀਤਾ ਵੀ ਇੱਕ ਲੱਤ ਦੇ ਸਹਾਰੇ ਖੜ ਕੇ, ਇੱਕ ਲੱਤ ਦੇ ਸਹਾਰੇ ਖੜ ਕੇ ਭਜਨ ਕੀਤਾ। ਮਾਲਕ ਦੀ ਆਰਾਧਨਾ ਕਰਦਾ ਹੈ, ਮਹਾਰਾਜ ਨੂੰ ਯਾਦ ਕਰਦਾ ਹੈ। ਕਿੰਨਾ ਸਮਾਂ ਹੋ ਗਿਆ, ਦੇਵੀ ਦੇਵਤਿਆਂ ਦੇ ਸਿੰਘਾਸਣ ਡੋਲ ਗਏ, ਦੇਵੀ ਦੇਵਤਿਆਂ ਦੀਆਂ ਸਮਾਧੀਆਂ ਡੋਲ ਗਈਆਂ, ਨੇਤਰ ਖੁੱਲ ਗਏ। ਇਹ ਕੌਣ ਮਾਤ ਲੋਕ ਦੀ ਧਰਤੀ ਤੇ ਇੰਨੀ ਤਪੱਸਿਆ ਕਰ ਰਿਹਾ ਹੈ, ਐਡੀ ਕਠਿਨ ਤਪੱਸਿਆ? ਨਿੱਕਾ ਜਿਹਾ ਬਾਲਕ। ਸਾਰੇ ਦੇਵੀ ਦੇਵਤੇ ਕਹਿੰਦੇ ਤਰਲੇ ਲੈਂਦੇ ਨੇ, ਭਗਵਾਨ ਜੀ ਜਾਓ ਜਾ ਕੇ ਧਰੂ ਨੂੰ ਦਰਸ਼ਨ ਦਿਓ ਜਾ ਕੇ।
ਐਡਾ ਕਠਿਨ ਤਪੱਸਿਆ ਐਡੀ। ਫੇਰ ਭਗਵਾਨ ਜੀ ਆਏ, ਨੇਤਰ ਬੰਦ ਨੇ ਧਰੂ ਜੀ ਦੇ, ਸਾਹਮਣੇ ਆ ਕੇ ਖੜ ਗਏ। ਸਤਸੰਗ ਜੀ, ਭਗਵਾਨ ਜੀ ਨੇ ਆ ਕੇ ਫਿਰ ਆਖਿਆ, ਧਰੂ ਨੇਤਰ ਖੋਲ ਲੈ, ਤੇਰੀ ਤਪੱਸਿਆ ਪੂਰੀ ਹੋ ਗਈ, ਤੇਰੀ ਅਰਾਧਨਾ ਪੂਰੀ ਹੋ ਗਈ, ਖੋਲ ਨੇਤਰ, ਤੈਨੂੰ ਲੋਕ ਦੇ ਸੁੱਖ ਦਿੱਤੇ, ਪਰਲੋਕ ਦੇ ਸੁੱਖ ਦਿੱਤੇ। ਧਰੂ ਭਗਤ, ਜਿੰਨਾ ਚਿਰ ਧਰਤੀ ਚੰਨ ਆਕਾਸ਼ ਤਾਰੇ ਰਹਿਣਗੇ, ਇਸ ਸ੍ਰਿਸ਼ਟੀ ਤੇ ਤੂੰ ਜਾਣਿਆ ਜਾਏਗਾ। ਬੋਲੋ ਸ਼੍ਰੀ
ਵਾਹਿਗੁਰੂ।
ਨੇਤਰ ਖੁੱਲ ਗਏ, ਆਪਾ ਅਭੇਦ ਹੋ ਗਿਆ। ਹਰ ਹਰ ਜਨ ਦੋ ਏਕ ਹੈ, ਬਿਬ ਵਿਚਾਰ ਕਿਛ ਨਾ। ਮਿਲਾ ਲਿਆ ਭਗਵਾਨ ਜੀ ਨੇ। ਜਦੋਂ ਜੋਗ ਪੂਰਾ ਕਰਕੇ, ਤਪੱਸਿਆ ਪੂਰੀ ਕਰਕੇ ਵਾਪਸ ਆਇਆ ਧਰੂ ਭਗਤ ਮਹਿਲਾਂ 'ਚ, ਪਤਾ ਲੱਗਿਆ ਰਾਜੇ ਨੂੰ ਮੇਰਾ ਪੁੱਤਰ ਵਾਪਸ ਆ ਰਿਹਾ ਹੈ। ਬਹੁਤ ਵੱਡੇ ਸ਼ਮਿਆਨੇ, ਬਹੁਤ ਰੌਣਕਾਂ, ਬੜੇ ਸਤਕਾਰ ਨਾਲ ਧਰੂ ਭਗਤ ਨੂੰ ਲਿਆਂਦਾ ਗਿਆ ਮਹਿਲਾਂ 'ਚ। ਅੱਜ ਮੇਰੇ ਪੁੱਤਰ ਨੇ ਆਉਣਾ ਹੈ। ਵੇਖੋ ਧਰੂ ਭਗਤ ਦੀ ਨਿਮਰਤਾ। ਧਰੂ ਭਗਤ ਨੇ ਸਭ ਤੋਂ ਪਹਿਲਾਂ ਆਪਣੇ ਮਹਿਲਾਂ ਚ ਆਉਂਦਿਆਂ ਸਾਰ ਮੱਥਾ ਜਿਹੜੀ ਮਾਂ ਨੇ ਚਪੇੜਾਂ ਮਾਰੀਆਂ ਸੀ ਉਹਦੇ ਚਰਨਾਂ 'ਚ ਟੇਕਿਆ। ਆਖੋ ਸਤਿਨਾਮ
ਸ਼੍ਰੀ ਵਾਹਿਗੁਰੂ।
ਉਹਦੇ ਪੈਰਾਂ 'ਚ ਬਹਿ ਗਿਆ, ਸਿਰ ਰੱਖਤਾ ਚਰਨਾਂ ਤੇ। ਉਹ ਰੋਈ ਜਾਵੇ, ਮੇਰੇ ਤੋਂ ਗਲਤੀ ਹੋ ਗਈ ਮਾਫ ਕਰ। ਨਾ ਕਹਿੰਦਾ ਗਲਤੀ ਨਹੀਂ ਹੋਈ, ਜੇ ਤੂੰ ਮੇਰੇ ਨਾ ਚਪੇੜਾਂ ਮਾਰਦੀ, ਜੇ ਮੈਨੂੰ ਨਾ ਬੋਲੀਆਂ ਮਾਰਦੀ, ਮੈਂ ਕਿੱਥੇ ਭਗਤੀ ਕਰਨ ਜਾਣਾ ਸੀ, ਮੇਰੀ ਕਿੱਥੇ ਜ਼ਿੰਦਗੀ ਬਦਲਣੀ ਸੀ। ਚੇਤੇ ਰੱਖਿਓ, ਕਈ ਵਾਰ ਇੱਕ ਕਹੀ ਹੋਈ ਗੱਲ ਹੀ ਜ਼ਿੰਦਗੀ ਬਦਲ ਦਿੰਦੀ। ਸਾਡੀ ਜ਼ਿੰਦਗੀ 'ਚ ਕੋਈ ਕਹਿ ਦੇਣਾ ਯਾਰ ਆਹ ਬੰਦੇ ਨੇ ਆਹ ਬੋਲੀ ਮਾਰੀ, ਮੈਂ ਇਹਨੂੰ ਆ ਬਣ ਕੇ ਹੀ ਵਿਖਾਉਣਾ ਹੈ, ਬਸ ਮੈਂ ਆ ਕਰਕੇ ਵਿਖਾਉਣਾ ਹੈ। ਜਿਹੜੇ ਹੋਈ ਬਸ਼ਰਮ ਗਏ ਉਹਨਾਂ ਦੀ ਤਾਂ ਗੱਲ ਨਹੀਂ ਮੈਂ ਕਰਦਾ, ਪਰ ਜਿਨ੍ਹਾਂ ਨੂੰ ਸ਼ਰਮ ਹੈ, ਜਿਨ੍ਹਾਂ ਨੂੰ ਲੱਗਦੀ ਏ, ਜਿਨ੍ਹਾਂ ਨੂੰ ਲੱਗ ਜਾਂਦੀ, ਉਹ ਕਹਿੰਦੇ ਨਾ ਜੀ ਨਾ, ਦਿਨ ਰਾਤ ਉਲਾਂਭੇ ਮਿਲਦੇ ਨੇ। ਤੁਸੀਂ ਨਾ ਕਿਸੇ ਦੀ ਗੱਲ ਨਾ ਸੁਣੋ, ਆਪਣੇ ਸ਼ੀਸ਼ੇ ਦੇ ਸਾਹਮਣੇ ਆਪਣੇ ਆਪ ਨੂੰ ਖੜ ਕੇ ਕਦੇ ਨਾ ਅੱਖਾਂ 'ਚ ਅੱਖਾਂ ਪਾ ਕੇ ਵੇਖਿਓ ਵੀ ਯਾਰ ਤੂੰ ਕਰਦਾ ਕੀ ਫਿਰਦਾ, ਆਪਾਂ ਕਰਨ ਕੀ ਆਏ ਆ ਸੰਸਾਰ ਤੇ। ਧਰਮਰਾਜ ਵੀ ਕੀ ਪੁੱਛੂ ਜਾ ਕੇ ਵੀ ਟਰੱਕ ਰੋਟੀਆਂ ਦਾ ਖਾ ਕੇ ਆ ਗਿਆ ਮੇਰੇ ਕੋਲ, ਕੀ ਸਵਾਰ ਕੇ ਆਇਆ ਜਾ ਕੇ। ਬਾਣੀ ਵੀ ਸਾਨੂੰ ਤਾਂ ਲਾਹਨਤਾਂ ਪਾਉਂਦੀ, ਜਿਨੀ ਐਸਾ ਹਰ ਨਾਮ ਨਾ ਚੇਤਿਓ ਸੇ ਕਾਹੇ ਜਗ ਆਏ ਰਾਮ ਰਾਜੇ। ਕਿਉਂ ਆਏ ਨੇ ਦੁਨੀਆ ਤੇ? ਇੱਥੇ ਸਤਸੰਗਤ ਕਰਦੇ ਆ, ਭਜਨ ਕਰਦੇ ਆ, ਬੰਦਗੀ ਕਰਦੇ ਆ, ਐਂ ਹੀ ਕਿਤੇ ਘਰ ਰੂਟੀਨ ਬਣਾ ਲਈਏ। ਸਾਧ ਸੰਗਤ, ਜਿਹੜਾ ਭਗਤੀ ਕਰਦਾ ਹੈ, ਜਿਹੜਾ ਬੰਦਗੀ ਕਰਦਾ ਹੈ, ਜਿਹੜਾ ਸਿਮਰਨ ਕਰਦਾ ਹੈ, ਉਹਨੂੰ ਅੰਦਰ ਉਹਦਾ ਖੁੱਲ ਜਾਂਦਾ ਹੈ, ਆਪਣੇ ਆਪ ਅੰਦਰੋਂ ਜਵਾਬ ਮਿਲਦੇ ਨੇ। ਹੁਣ ਮਾੜੇ ਫੁਰਨੇ ਚੱਲਦੇ ਨੇ, ਫਿਰ ਚੰਗੇ ਚੱਲਣਗੇ।